ਪਹਿਲਗਾਮ 'ਚ ਹੋਏ ਅੱਤਵਾਦੀ ਹਮਲੇ ਦੇ ਵਿਰੋਧ ਵਿੱਚ ਰੋਸ ਰੈਲੀ ਕੱਢੀ ਗਈ ਤੇ ਪਾਕਿਸਤਾਨ ਦਾ ਪੁਤਲਾ ਫੂਕਿਆ ਗਿਆ। ਬੀਤੇ ਦਿਨੀ ਪਹਿਲਗਾਮ ਵਿੱਚ ਸੈਲਾਨੀਆਂ ਤੇ ਹੋਏ ਅੱਤਵਾਦੀ ਹਮਲੇ ਦੇ ਵਿਰੋਧ ਵਿੱਚ ਅੱਜ ਹਿੰਦੂ ਸੁਰੱਖਿਆ ਪਰੀਸ਼ਦ ਬਜਰੰਗ ਦਲ ਹਿੰਦ ਵੱਲੋਂ ਭਵਿਆ ਭਾਰਦਵਾਜ ਦੀ ਅਗਵਾਈ ਹੇਠ ਤਹਿਸੀਲ ਕੰਪਲੈਕਸ ਦੇ ਬਾਹਰ ਪਾਕਿਸਤਾਨ ਅਤੇ ਆਤੰਕਵਾਦੀਆਂ ਦਾ ਪੁਤਲਾ ਫੂਕ ਰੋਸ ਪ੍ਰਦਰਸ਼ਨ ਕੀਤਾ ਗਿਆ। ਉਹਨਾਂ ਕਿਹਾ ਕਿ ਦੇਸ਼ ਵਿੱਚ ਅਜਿਹੀਆਂ ਦੇਸ਼ ਵਿਰੋਧੀ ਤਾਕਤਾਂ ਨੂੰ ਸਿਰ ਚੁੱਕਣ ਨਹੀਂ ਦਿੱਤਾ ਜਾਵੇਗਾ। ਸਮਾਣਾ ਤੋਂ ਰਜਿੰਦਰ ਫਤਿਹਪੁਰ ਦੀ ਰਿਪੋਰਟ।
ਜਿੰਦਾਬਾਦ! ਹਿੰਦੁਸਤਾਨ ਜਿੰਦਾਬਾਦ! ਹਿੰਦੁਸਤਾਨ ਜਿੰਦਾਬਾਦ! ਹਿੰਦੁਸਤਾਨ ਜਿੰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਜਿੰਦਾਬਾਦ! ਪਾਕਿਸਤਾਨ ਮੁਰਦਾਬਾਦ! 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 ਪਾਕਿਸਤਾਨ ਮੁਰਦਾਬਾਦ!
ਦੇਖੋ ਜੀ, ਪਹਿਲਗਾਮ 'ਚ, ਜੰਮੂ ਕਸ਼ਮੀਰ 'ਚ ਜਿਹੜੀ ਘਟਨਾ ਹੋਈ ਹੈ, ਅੱਤਵਾਦੀ ਘਟਨਾ ਦੇ ਨਾਲ ਆ ਹਿੰਦੂ ਸਮਾਜ ਨੂੰ ਇੱਕ ਡਰਾਉਣ ਦਾ ਪ੍ਰਯਾਸ ਕੀਤਾ ਗਿਆ ਹੈ। ਉਹਨਾਂ ਤੋਂ ਧਰਮ ਪੁੱਛਿਆ ਗਿਆ, ਉਹ ਤੋਂ ਬਾਅਦ ਉਹਨਾਂ ਦੀ ਹੱਤਿਆ ਕੀਤੀ ਗਈ ਹੈ। ਆ ਮਤਲਬ ਚੁਣ ਚੁਣ ਕੇ ਹਿੰਦੂਆਂ ਨੂੰ ਟਾਰਗੇਟ ਕਿਲਿੰਗ ਕੀਤੀ ਜਾ ਰਹੀ ਹੈ। ਇਹਦੇ ਵਿਰੋਧ 'ਚ ਅਸੀਂ ਅੱਜ ਰੋਸ ਮਾਰਚ ਪ੍ਰਦਰਸ਼ਨ ਕਰ ਰਹੇ ਹਾਂ ਸਮਾਣਾ ਦੇ ਵਿੱਚ, ਤੇ ਬਹੁਤ ਸਾਰੇ ਸਾਥੀ ਜਿਹੜੇ ਬਜਰੰਗ ਦਲ ਹਿੰਦ ਦੇ ਨੇ, ਸਾਰਿਆਂ 'ਚ, ਪੂਰੇ ਸਮਾਜ 'ਚ, ਹਿੰਦੂ ਸਮਾਜ ਹੋਏ ਜਾਂ ਸਿੱਖ ਸਮਾਜ ਹੋਏ, ਸਾਰਿਆਂ 'ਚ ਇਹਦੇ ਲਈ ਰੋਸ਼ ਹੈ ਕਿ ਜੋ ਘਟਨਾ ਹੋਈ ਹੈ ਬਹੁਤ ਹੀ ਗਲਤ ਹੋਈ ਹੈ ਔਰ ਅਸੀਂ ਇਹਦੀ ਨਿੰਦਾ ਕਰਦੇ ਹਾਂ ਔਰ ਰਾਸ਼ਟਰਪਤੀ ਜੀ ਨੂੰ ਵੀ ਲੈਟਰ ਲਿਖ ਚੁੱਕੇ ਹਾਂ, ਗ੍ਰਹਿ ਮੰਤਰਾਲੇ ਨੂੰ ਵੀ ਲਿਖ ਚੁੱਕੇ ਹਾਂ ਤੇ ਪੰਜਾਬ ਦੇ ਔਰ ਪੂਰੇ ਭਾਰਤ 'ਚ ਬਜਰੰਗ ਦਲ ਹਿੰਦ ਵਰਕ ਕਰ ਰਿਹਾ ਹੈ ਆਪਣੇ ਆਪਣੇ ਲੈਵਲ ਤੇ। ਹਰੇਕ ਜ਼ਿਲ੍ਹੇ 'ਚ ਰੋਸ ਪ੍ਰਦਰਸ਼ਨ ਇਸ ਤਰ੍ਹਾਂ ਹੀ ਹੋਊਗਾ ਔਰ ਪਾਕਿਸਤਾਨ ਮੁਰਦਾਬਾਦ, ਆਤੰਕਵਾਦ ਮੁਰਦਾਬਾਦ ਦੇ ਨਾਰੇ ਲੱਗਦੇ ਰਹੋਗੇ।
ਪੰਜਾਬ ਸਰਕਾਰ ਤੇ ਕੀ ਕਹੋਗੇ, ਲਗਾਤਾਰ ਸਾਇਲੈਂਟ ਦਿਖਾਈ ਦੇ ਰਹੀ ਹੈ?
ਦੇਖੋ ਜੀ, ਪੰਜਾਬ ਸਰਕਾਰ ਤੇ ਲਾਸਟ ਟਾਈਮ ਵੀ ਕਿਹਾ ਸੀਗਾ, ਵੋਟਾਂ ਜਿਹੜੀ ਹੈ ਸਾਂਝੀਆਂ ਪਾਈਆਂ ਨੇ, ਹਿੰਦੂਆਂ ਨੇ ਵੀ ਉਹਨੀਆਂ ਵੋਟਾਂ ਪਾਈਆਂ ਨੇ, ਸਾਰੇ ਧਰਮਾਂ ਨੇ ਪਾਈਆਂ ਨੇ, ਲੇਕਿਨ ਜਦ ਸਾਡੇ ਧਰਮ ਤੇ ਕੋਈ ਗੱਲ ਆਂਦੀ ਹੈ ਤਾਂ ਕੋਈ ਬਹੁਤ ਸਾਰੇ ਇਹੋ ਜਿਹੇ ਸੰਗਠਨ ਨੇ ਜਿਹੜੀ ਚੁੱਪੀ ਸਾਧ ਲੈਂਦੇ ਨੇ। ਅਗਰ ਉਹ ਹੁਣ ਵੀ ਨਹੀਂ ਬੋਲਦੇ ਤੇ ਕੱਲ ਨੂੰ ਉਹ ਹਿੰਦੂਆਂ ਦੀ ਵੋਟ ਲਈ ਨਾ ਆਉਣ, ਨਾ ਹਿੰਦੂ ਉਹਨਾਂ ਨੂੰ ਵੋਟ ਪਾਊਗਾ, ਕਿਉਂਕਿ ਜਿਹੜਾ ਹਿੰਦੂ ਸਮਾਜ ਦੇ ਦੁੱਖ 'ਚ ਨਹੀਂ ਉਹਦੇ ਨਾਲ ਖੜ ਸਕਦਾ, ਹਿੰਦੂ ਸਮਾਜ ਨੂੰ ਵੋਟਾਂ ਲਈ ਇਸਤੇਮਾਲ ਕਰਦਾ, ਉਹ ਅਸੀਂ ਕਦੀ ਹੋਣ ਨਹੀਂ ਦੇਣਾ ਔਰ ਇਹੋ ਜਿਹੇ ਦੇਸ਼ ਵਿਰੋਧੀਆਂ ਦਾ ਅਸੀਂ ਹਮੇਸ਼ਾ ਧਰਾਤਲ ਤੇ ਉਤਰ ਕੇ ਵਿਰੋਧ ਕਰਦੇ ਰਵਾਂਗੇ।
ਸਰ, ਜੋ ਪਰਸੋਂ ਪਹਿਲਗਾਮ ਦੇ ਵਿੱਚ ਸ਼ਰੇਆਮ ਜਿਹੜਾ ਹੈਗਾ ਹਿੰਦੂ ਕਤਲੇਆਮ ਹੋਇਆ ਹੈ, ਉਹ ਬਹੁਤ ਹੀ ਨਿੰਦਣਯੋਗ ਹੈ। ਦੇਖੋ, ਜੋ ਹੋਇਆ ਹੈ, ਹਿੰਦੂਆਂ ਨੂੰ ਚੁਣ ਚੁਣ ਕੇ ਮਾਰਿਆ ਗਿਆ, ਪੁੱਛ ਪੁੱਛ ਕੇ ਮਾਰਿਆ ਗਿਆ। ਇਹ ਸਾਰੀ ਪਾਕਿਸਤਾਨ ਦੀ ਟੈਰਰਿਸਟ ਦੀ ਸੋਚੀ ਸਮਝੀ ਇੱਕ ਚਾਲ ਹੈ, ਜੋ ਕਿ ਹਿੰਦੂ ਨੂੰ ਡਰਾਉਣ ਵਾਸਤੇ ਇਹ ਜੋ ਸਾਜ਼ਿਸ਼ ਰਚੀ ਗਈ ਹੈ, ਪਰ ਹਿੰਦੂ ਡਰਨ ਵਾਲਾ ਨਹੀਂ ਹੈ। ਔਰ ਮੈਂ ਇਹ ਕਹੂੰਗਾ ਕਿ ਪੂਰਾ ਹਿੰਦੁਸਤਾਨ ਸਾਡੇ ਨਾਲ ਹੈ। ਹਿੰਦੁਸਤਾਨ, ਪ੍ਰਧਾਨ ਮੰਤਰੀ ਜੀ ਮੋਦੀ ਜੀ ਇਸ ਚੀਜ਼ ਦਾ ਪਹਿਲਾਂ ਬਦਲਾ ਲੈ ਚੁੱਕੇ ਨੇ ਔਰ ਅਸੀਂ ਫੇਰ ਮੰਗ ਕਰਦੇ ਹਾਂ ਕਿ ਪ੍ਰਧਾਨ ਮੰਤਰੀ ਮੋਦੀ ਜੀ ਨੂੰ ਕਿ ਇਹਦਾ ਮੂੰਹ ਤੋੜਵਾਂ ਜਵਾਬ ਦਿੱਤਾ ਜਾਵੇ। ਪਾਕਿਸਤਾਨ ਕਦੇ ਨਾ ਸੋਚੇ ਕਿ ਸਾਡੇ 'ਚ ਕੋਈ ਕਮਜ਼ੋਰੀ ਹੈ ਜਾਂ ਅਸੀਂ ਡਰਦੇ ਹਾਂ ਜਾਂ ਅਸੀਂ ਉਹਨਾਂ ਤੋਂ ਕੋਈ ਕਮਜ਼ੋਰ ਹਾਂ। ਸਾਡਾ ਇੱਕ ਫੌਜੀ ਉਹਨਾਂ ਦੇ 100-100 ਫੌਜੀ ਨਾਲ ਟੱਕਰ ਲੈ ਸਕਦਾ ਹੈ। ਇਹ ਤਾਂ ਨਿਪੁੰਸਕਤਾ ਹੈ, ਇੱਕ ਨਿਪੁੰਸਕਤਾ ਵਾਲੀ ਗੱਲ ਹੈ ਕਿ ਉਹ ਹਥਿਆਰਬੰਦ ਹੋ ਕੇ ਇੱਕ ਨਿਹੱਥਿਆਂ ਨੂੰ ਆ ਕੇ, ਉਹ ਸਿਰਫ ਇੱਕ ਘੁੰਮਣ ਗਏ ਨੌਜਵਾਨਾਂ ਨੂੰ ਉਹਨਾਂ ਨੇ ਮਾਰਿਆ, ਲੇਡੀਜ਼ ਨੂੰ ਮਾਰਿਆ। ਅਗਰ ਉਹਨਾਂ 'ਚ ਦਮ ਹੈ ਤਾਂ ਉਹ ਸ਼ਰੇਆਮ ਡੈਮ ਬੰਨ੍ਹ ਲੈਣ। ਸਾਡਾ ਕੱਲਾ ਪੰਜਾਬ ਪੂਰੇ ਪਾਕਿਸਤਾਨ ਵਾਸਤੇ ਬਹੁਤ ਹੈ।